ਬੱਚਿਓ, ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜੋ ਮਹਿੰਗੇ ਸ਼ਬਦ ਆਉਂਦੇ ਨੇ, ਜਿਨ੍ਹਾਂ ਨੂੰ ਆਮ ਹੀ ਸੰਗਤਾਂ ਗਲਤ ਉਚਾਰਨ ਕਰ ਜਾਂਦੀਆਂ ਤੇ ਕਈ ਗ੍ਰੰਥੀ ਸਿੰਘ ਵੀਰ ਭਰਾ ਵੀ ਗਲਤ ਉਚਾਰਨ ਕਰ ਜਾਂਦੇ ਨੇ। ਅੱਜ ਤੁਹਾਨੂੰ ਦੱਸਾਂਗੇ ਕਿ ਇਹਨਾਂ ਸ਼ਬਦਾਂ ਦੇ ਉਚਾਰਨ ਕਿਵੇਂ ਕਰਨੇ ਨੇ। ਇਹ ਟੋਟਲ ਸਾਰੇ ਸ਼ਬਦ ਦਸ ਨੇ। ਜਿਹੜਾ ਆਹ ਸ਼ਬਦ ਹੈ ਇਹ ਤਿੰਨ ਸੌ ਇਕਿਆਸੀ ਅੰਗ ਤੇ ਆਉਂਦਾ ਹੈ।
ਠੀਕ ਹੈ।
ਆਹ ਕੱਲਾ ਸ਼ਬਦ ਤਿੰਨ ਸੌ ਇਕਿਆਸੀ ਅੰਗ ਤੇ ਆਉਂਦਾ ਹੈ। ਬਾਕੀ ਜਿਹੜੇ ਆਹ ਸ਼ਬਦ ਨੇ ਨੌ ਸ਼ਬਦ, ਇਹ ਸਾਰੇ ਤਿੰਨ ਸੌ ਪਚਾਸੀ ਅੰਗ ਤੇ ਆਉਂਦੇ ਨੇ।
ਠੀਕ ਹੈ ਜੀ।
ਆਹ ਕੱਲਾ ਅੰਗ ਤਿੰਨ ਸੌ ਇਕਿਆਸੀ ਅੰਗ ਤੇ ਆ, ਬਾਕੀ ਸਾਰੇ ਤਿੰਨ ਸੌ ਪਚਾਸੀ ਅੰਗ ਤੇ ਆ।
ਠੀਕ ਹੈ ਜੀ।
ਆਹ ਜਿਹੜੇ ਸ਼ਲੋਕ ਨੇ ਇਹ ਸ਼ਬਦ ਨੇ, ਇਹ ਸਾਰੇ ਇੱਕੋ ਸ਼ਲੋਕ ਦੇ ਵਿੱਚ ਆਉਂਦੇ ਨੇ।
ਠੀਕ ਹੈ ਜੀ।
ਨੰਨੇ ਨੂੰ ਸਿਹਾਰੀ ਉੱਤੇ ਟਿੱਪੀ ਲੱਗੀ ਹੋਈ ਹੈ। ਠੀਕ ਆ, ਇਸ ਨੂੰ ਕੀ ਉਚਾਰਨ ਕਰਨਾ ਨੇ? ਮੁਨਿਆਦਾ।
ਨੇ ਮੁਨਿਆਦਾ।
ਹਾਂ, ਨੇ ਮੁਨਿਆਦਾ ਬੋਲਣਾ ਹੈ। ਠੀਕ ਆ, ਨੰਨੇ ਨੂੰ ਸਿਹਾਰੀ ਉੱਤੇ ਟਿੱਪੀ ਲਾ ਕੇ ਨੇ ਮੁਨਿਆਦਾ, ਜਿਹੜਾ ਨੰਨਾ ਹੈ ਇਹ ਸੰਬੰਧਕ ਲਾ ਦੇਣਾ ਹੈ। ਜਦੋਂ ਸੰਬੰਧਕ ਲਾ ਕੇ ਬੋਲਾਂਗੇ ਤੇ ਸਹੀ ਉਚਾਰਨ ਹੋਵੇਗਾ। ਨੇ ਮੁਨਿਆਦਾ।
ਨੇ ਮੁਨਿਆਦਾ।
ਹਾਂ, ਊੜੇ ਦਾ ਮੂੰਹ ਖੁੱਲਾ ਹੋਇਆ ਹੈ, ਇਸ ਨੂੰ ਸੰਗਤਾਂ ਓਡਲੀਆ ਪੜ ਜਾਂਦੀਆਂ। ਓਡਲੀਆ, ਓਡਲੀਆ ਉਚਾਰਨ ਹੀ ਕਰਨਾ, ਸ਼ੁੱਧ ਉਚਾਰਨ ਹੈ ਓਟਲੀਆ।
ਓਟਲੀਆ।
ਹਾਂ, ਊੜੇ ਨੂੰ ਸੰਬੰਧਕ ਲਾਉਣਾ ਹੈ ਓਟਲੀਆ।
ਓਟਲੀਆ।
ਹਾਂ, ਅੱਗੇ ਆ ਗਿਆ ਸੁਖਲੀਆ।
ਸੁਖਲੀਆ।
ਸੱਸੇ ਨੂੰ ਸੰਬੰਧਕ ਲਾ ਕੇ ਉਚਾਰਨ ਕਰਨਾ ਸੁਖਲੀਆ।
ਸੁਖਲੀਆ।
ਸੁਖਲੀਆ ਨਹੀਂ ਉਚਾਰਨ ਕਰਨਾ, ਇਸ ਨੂੰ ਸੁਖਲੀਆ ਉਚਾਰਨ ਕਰਨਾ। ਅੱਗੇ ਆ ਗਿਆ ਗਰਬਲੀਆ।
ਗਰਬਲੀਆ।
ਹਾਂ, ਇਸ ਨੂੰ ਗੱਗਾ ਤੇ ਰਾਰਾ ਜਿਹੜਾ ਹੈ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਗੱਗਾ ਰਾਰਾ ਗਰ ਬਲੀਆ ਇਕੱਠੇ ਉਚਾਰਨ ਕਰ ਦੇਣਾ, ਫਿਰ ਗਰਬਲੀਆ।
ਗਰਬਲੀਆ।
ਗਰਬਲੀਆ ਨਹੀਂ ਉਚਾਰਨ ਕਰਨਾ। ਠੀਕ ਆ, ਗਰਬਲੀਆ ਉਚਾਰਨ ਕਰਨਾ। ਅੱਗੇ ਆ ਗਿਆ ਛਤਰੀਆ। ਇਸ ਨੂੰ ਛਤਰੀਆ ਨਹੀਂ ਬੋਲਣਾ, ਇਹ ਸੰਬੰਧਕ ਨਹੀਂ ਲਾਉਣਾ। ਛੱਛਾ ਜਿਹੜਾ ਇਹ ਇਕੱਠਾ ਹੀ ਉਚਾਰਨ ਕਰਨਾ, ਛਤਰੀਆ।
ਛਤਰੀਆ।
ਹਾਂ, ਇਹ ਜਿਹੜਾ ਸ਼ਬਦ ਹੈ ਇਹ ਛਤਰੀਆ ਉਚਾਰਨ ਕਰਨਾ ਹੈ। ਜਿਹੜੇ ਇੱਕ ਦੋ ਤਿੰਨ, ਇਹ ਤਿੰਨ ਜਿਹੜੇ ਨੇ ਊੜਾ ਸੱਸਾ ਤੇ ਗੱਗਾ ਰਾਰਾ, ਇਹ ਸੰਬੰਧਕ ਲਾ ਕੇ ਉਚਾਰਨ ਕਰਨੇ ਆ।
ਠੀਕ ਹੈ ਜੀ।
ਠੀਕ ਆ, ਇਹ ਛਤਰੀਆ ਇਕੱਠਾ ਹੀ ਉਚਾਰਨ ਕਰਨਾ ਹੈ।
ਠੀਕ ਹੈ ਜੀ।
ਅੱਗੇ ਆ ਜਾਓ, ਫਿਰ ਆ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਇਸੇ ਸ਼ਲੋਕ ਦੇ ਵਿੱਚ ਹੀ ਤਿੰਨ ਸੌ ਪਚਾਸੀ ਅੰਗ ਤੇ। ਇਸ ਨੂੰ ਸੰਗਤਾਂ ਕਈ ਗੱਡਲੀਆ ਪੜ ਜਾਂਦੀ ਹੈ, ਗੱਡਲੀਆ।
ਗਡਲੀਆ ਨਹੀਂ ਉਚਾਰਨ ਕਰਨਾ, ਜਿਹੜਾ ਗੱਗਾ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਗਡਲੀਆ।
ਗਡਲੀਆ।
ਹਾਂ, ਗਡਲੀਆ, ਗੱਗਾ ਲਾ ਕੇ ਗੱਗਾ ਤੇ ਡਲੀਆ ਲਾ ਕੇ ਅੱਗੇ ਡਲੀਆ ਉਚਾਰਨ ਕਰਨਾ ਹੈ, ਗਡਲੀਆ।
ਗਡਲੀਆ।
ਹਾਂ, ਅੱਗੇ ਆ ਗਿਆ ਇਸਤਰੀਆ। ਇਸ ਨੂੰ ਇਕੱਠਾ ਹੀ ਉਚਾਰਨ ਕਰਨਾ ਹੈ।
ਇਸਤਰੀਆ। ਠੀਕ ਹੈ ਜੀ।
ਇਸ ਨੂੰ ਇਕੱਠਾ ਹੀ ਉਚਾਰਨ ਕਰਨਾ ਹੈ, ਇਹ ਸੰਬੰਧਕ ਲਾ ਕੇ ਉਚਾਰਨ ਨਹੀਂ ਕਰਨਾ। ਇਸਤਰੀਆ।
ਇਸਤਰੀਆ।
ਹਾਂ, ਇਹ ਸਤਰੀਆ ਨਹੀਂ ਉਚਾਰਨ ਕਰਨਾ। ਜਿਵੇਂ ਪਿੱਛੇ ਸ਼ਬਦ ਆਏ ਨੇ ਸੰਬੰਧਕ ਬੋਲਣੇ ਨੇ, ਪਰ ਇਹਨੂੰ ਇਸ ਸ਼ਬਦ ਨੂੰ ਇਸਤਰੀਆ ਤੇ ਛਤਰੀਆ ਇਹ ਇਕੱਠੇ ਉਚਾਰਨ ਕਰਨੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇਸਤਰੀਆ, ਅੱਗੇ ਆ ਗਿਆ ਫਿਕਰੀਆ।
ਫਿਕਰੀਆ।
ਇਹ ਵੀ ਇਕੱਠਾ ਹੀ ਉਚਾਰਨ ਕਰਨਾ ਹੈ, ਫਿਕਰੀਆ ਨਹੀਂ ਬੋਲਣਾ।
ਠੀਕ ਹੈ ਜੀ।
ਠੀਕ ਹੈ, ਇਹ ਜਿਹੜਾ ਤਿੰਨ ਅੱਖਰ ਹੋ ਗਏ, ਤਿੰਨ ਸ਼ਬਦ ਹੋ ਗਏ, ਇਸਤਰੀਆ, ਫਿਕਰੀਆ, ਛਤਰੀਆ। ਇਹ ਤਿੰਨ ਜਿਹੜੇ ਤਿੰਨ ਸ਼ਬਦ ਨੇ ਇਹ ਇਕੱਠੇ ਹੀ ਉਚਾਰਨ ਕਰਨੇ ਨੇ।
ਠੀਕ ਹੈ।
ਠੀਕ ਹੈ, ਛਤਰੀਆ, ਇਸਤਰੀਆ, ਫਿਕਰੀਆ। ਤੇ ਜਿਹੜੇ ਬਾਕੀ ਸ਼ਬਦ ਦੱਸੇ ਨੇ ਇਹਨਾਂ ਦੇ ਜਿਹੜੇ ਪਹਿਲੇ ਅੱਖਰ ਨੇ ਇਹ ਸੰਬੰਧਕ ਲਾ ਕੇ ਉਚਾਰਨ ਕਰਨੇ। ਅੱਗੇ ਆ ਗਿਆ ਬਿਖਲੀਆ। ਇਸ ਨੂੰ ਕਈ ਸੰਗਤਾਂ ਬਿਖਲੀਆ ਉਚਾਰਨ ਕਰਦੇ ਆ, ਬਿਖਲੀਆ, ਪਰ ਇਹ ਬਿਖਲੀਆ ਨਹੀਂ ਹੈ, ਕਿਉਂਕਿ ਜਿੰਨਾ ਤੱਕ ਆਪਾਂ ਲਗਾ ਮਾਤਰਾ ਸਹੀ ਉਚਾਰਨ ਨਹੀਂ ਕਰਦੇ, ਗੁਰਬਾਣੀ ਦਾ ਸ਼ੁੱਧ ਉਚਾਰਨ ਨਹੀਂ ਕਰਦੇ, ਤੇ ਅਰਥ ਸਹੀ ਨਹੀਂ ਨਿਕਲੇਗਾ। ਇਸ ਨੂੰ ਬੋਲਣਾ ਹੈ ਬਿਖਲੀਆ।
ਬਿਖਲੀਆ।
ਬੱਬੇ ਨੂੰ ਸਿਹਾਰੀ ਲੱਗੀ ਹੈ ਤੇ ਇਹ ਸੰਬੰਧਕ ਲਾ ਦੇਣਾ ਹੈ, ਬੱਬਾ ਅੱਡ ਕਰ ਦੇਣਾ ਹੈ ਤੇ ਖੱਖਾ ਲੱਲੇ ਬਿਹਾਰੀ ਐੜੇ ਕੰਨਾ ਉੱਤੇ ਅਦਕ ਵੀ ਲੱਗ ਜਾਂਦਾ ਹੈ, ਬਿਖਲੀਆ।
ਬਿਖਲੀਆ।
ਹਾਂ, ਬੇਖਲੀਆ ਉਚਾਰਨ ਕਰਨਾ ਹੈ, ਬਿਖਲੀਆ ਉਚਾਰਨ ਨਹੀਂ ਕਰਨਾ।
ਠੀਕ ਹੈ ਜੀ।
ਅੱਗੇ ਆ ਗਿਆ ਦੱਦਾ ਈੜੀ ਸਿਹਾਰੀ ਐੜਾ ਲੱਲੇ ਬਿਹਾਰੀ ਐੜੇ ਕੰਨਾ, ਇਸ ਨੂੰ ਦੇ ਅਲੀਆ।
ਦਇ ਅਲੀਆ।
ਮਤਲਬ ਬੋਲਣਾ ਉਚਾਰਨ ਇਕੱਠਾ ਹੀ ਕਰਨਾ ਹੈ, ਪਰ ਇੱਕ ਸਮਝਾਉਣ ਦਾ ਤੁਹਾਨੂੰ ਤਰੀਕਾ ਹੈ ਕਿ ਜਿਵੇਂ ਇਸ ਨੂੰ ਆਪਾਂ ਵੱਖ-ਵੱਖ ਕਰਕੇ ਉਚਾਰਨ ਕਰਾਂਗੇ ਤੁਹਾਨੂੰ ਸਮਝ ਛੇਤੀ ਲੱਗੇਗੀ। ਇਸ ਨੂੰ ਜਿਵੇਂ ਈੜੀ ਨੂੰ ਸਿਹਾਰੀ ਲੱਗੀ ਹੈ, ਈੜੀ ਦੀ ਸਿਹਾਰੀ ਆਵਾਜ਼ ਉਚਾਰਨ ਕੱਢਣੀ ਹੈ। ਕਿਵੇਂ ਕੱਢਣੀ ਹੈ? ਦੇ ਅਲੀਆ।
ਦਇ ਅਲੀਆ।
ਦੇ ਅਲੀਆ।
ਦਇ ਅਲੀਆ।
ਦੇ ਅਲੀਆ ਨਹੀਂ ਬੋਲਣਾ, ਇਸ ਨੂੰ ਈੜੀ ਦੀ ਸਿਹਾਰੀ ਦੀ ਜਿਹੜੀ ਆਵਾਜ਼ ਉਚਾਰਨ ਕਰਨੀ ਹੈ।
ਠੀਕ ਹੈ।
ਦੇ ਅਲੀਆ।
ਦਇ ਅਲੀਆ।
ਹਾਂ, ਇਸ ਦਾ ਹੀ ਪਤਾ ਲੱਗ ਗਿਆ ਤੁਹਾਨੂੰ।
ਹਾਂਜੀ।
ਕਿਵੇਂ ਉਚਾਰਨ ਕਰਨਾ ਹੈ?
ਨੇ ਮੁਨੀ ਆਦਾ।
ਹਾਂ, ਨੇ ਮੁਨੀ ਆਦਾ।
ਨੇ ਮੁਨੀ ਆਦਾ।
ਮੁਨੀ ਆਦਾ, ਮੁਨੀ ਮੁਨੀ ਬੋਲਣਾ ਹੈ। ਜਿਹੜਾ ਮੁਨੀ ਆਦਾ ਇਕੱਠਾ ਉਚਾਰਨ ਕਰਨਾ ਹੈ, ਜਿਹੜਾ ਨੰਨਾ ਹੈ ਇਹ ਸੰਬੰਧਕ ਲਾ ਦੇਣਾ ਹੈ। ਆ ਵੀ ਸੰਬੰਧਕ ਲਾ ਦੇਣਾ ਊੜਾ, ਉਹ ਢਲੀਆ।
ਉਹ ਢਲੀਆ।
ਓਡਰਨੀਆ ਨਹੀਂ ਬੋਲਣਾ, ਓਡਲੀਆ।
ਠੀਕ ਹੈ।
ਠੀਕ ਆ, ਉਹ ਢਲੀਆ, ਸੁਖਲੀਆ, ਗਰਬਲੀਆ, ਛਤਰੀਆ, ਗਡਲੀਆ, ਇਸਤਰੀਆ, ਫਿਕਰੀਆ, ਬਿਖਲੀਆ, ਦਇਆਲੀਆ। ਸਾਰੇ ਸ਼ਬਦਾਂ ਦੀ ਤੁਹਾਨੂੰ ਸਮਝ ਲੱਗ ਗਈ ਆ?
ਹਾਂਜੀ।
ਜਿਹੜਾ ਆਹ ਕੱਲਾ ਸ਼ਬਦ ਹੈ ਇਹ ਤਿੰਨ ਸੌ ਇਕਿਆਸੀ ਅੰਗ ਤੇ ਆਉਂਦਾ ਹੈ।
ਠੀਕ ਹੈ ਜੀ।
ਬਾਕੀ ਜਿਹੜੇ ਸਾਰੇ ਸ਼ਬਦ ਨੇ ਇਹ ਤਿੰਨ ਸੌ ਪਚਾਸੀ ਅੰਗ ਤੇ ਆਉਂਦੇ ਨੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।